ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਆ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ 'ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋਸਤ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਆ। ਉਹ ਕਹਿੰਦਾ ਆ ਕਿ ਇਹਨੇ ਟੀਕਾ ਲਾਇਆ ਨਸ਼ੇ ਦਾ, ਇਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਸਨੇ ਆਰੀ ਦੇ ਨਾਲ ਇਸ ਨੂੰ ਵੱਢਿਆ, ਇਹਦੇ 6 ਟੁਕੜੇ ਕੀਤੇ ਔਰ ਜਿਹੜੇ ਬਾਕੀ ਦੇ ਟੁਕੜੇ ਸੀਗੇ ਉਹ ਪਲਾਟ ਦੇ ਵਿੱਚ ਰੱਖੇ ਔਰ ਜਿਹੜੇ ਥੋੜੇ ਟੁਕੜੇ ਬਚਦੇ ਸੀਗੇ, ਮਤਲਬ ਯਾਨੀ ਕਿ ਇਹਦਾ ਧੜ ਜਿਹੜਾ ਸੀਗਾ ਉਹ ਧੜ ਉਸਨੇ ਸੜਕ ਦੇ ਕਿਨਾਰੇ ਰਿਹਾ, ਜਿਸ ਤੋਂ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ, ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ। ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਆ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ।
ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ, ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ, ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ 'ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋਸਤ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਆ। ਉਹ ਕਹਿੰਦਾ ਆ ਕਿ ਇਹਨੇ ਟੀਕਾ ਲਾਇਆ ਨਸ਼ੇ ਦਾ, ਇਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਸਨੇ ਆਰੀ ਦੇ ਨਾਲ ਇਸ ਨੂੰ ਵੱਢਿਆ, ਇਹਦੇ 6 ਟੁਕੜੇ ਕੀਤੇ ਔਰ ਜਿਹੜੇ ਬਾਕੀ ਦੇ ਟੁਕੜੇ ਸੀਗੇ ਉਹ ਪਲਾਟ ਦੇ ਵਿੱਚ ਰੱਖੇ ਔਰ ਜਿਹੜੇ ਥੋੜੇ ਟੁਕੜੇ ਬਚਦੇ ਸੀਗੇ, ਮਤਲਬ ਯਾਨੀ ਕਿ ਇਹਦਾ ਧੜ ਜਿਹੜਾ ਸੀਗਾ ਉਹ ਧੜ ਉਸਨੇ ਸੜਕ ਦੇ ਕਿਨਾਰੇ ਰਿਹਾ, ਜਿਸ ਤੋਂ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ। ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਆ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ, ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਕਿ ਹੜਬੜੀ ਦੇ ਵਿੱਚ ਸਾਨੂੰ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ, ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਇਹ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ। ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਆ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਉਹ ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹੜੀ ਤਸਵੀਰ ਲਾਈ ਆ ਦਵਿੰਦਰ, ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਆ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋਸਤ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਆ, ਉਹ ਕਹਿੰਦਾ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ ਚ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਹੈ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ।
ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਆ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਉਹ ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਆ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ 'ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋ ਆਰੀ ਦੇ ਨਾਲ ਇਸ ਨੂੰ ਵੱਢਿਆ, ਇਹਦੇ 6 ਟੁਕੜੇ ਕੀਤੇ ਔਰ ਜਿਹੜੇ ਬਾਕੀ ਦੇ ਟੁਕੜੇ ਸੀਗੇ ਉਹ ਪਲਾਟ ਦੇ ਵਿੱਚ ਰੱਖੇ ਔਰ ਜਿਹੜੇ ਥੋੜੇ ਟੁਕੜੇ ਬਚਦੇ ਸੀਗੇ, ਮਤਲਬ ਯਾਨੀ ਕਿ ਇਹਦਾ ਧੜ ਜਿਹੜਾ ਸੀਗਾ ਉਹ ਧੜ ਉਸਨੇ ਸੜਕ ਦੇ ਕਿਨਾਰੇ ਰਿਹਾ, ਜਿਸ ਤੋਂ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ, ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ? ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਆ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਸੀਗਾ ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋਸਤ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਆ। ਉਹ ਕਹਿੰਦਾ ਆ ਕਿ ਇਹਨੇ ਟੀਕਾ ਲਾਇਆ ਨਸ਼ੇ ਦਾ, ਇਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਸਨੇ ਆਰੀ ਦੇ ਨਾਲ ਇਸ ਨੂੰ ਵੱਢਿਆ, ਇਹਦੇ 6 ਟੁਕੜੇ ਕੀਤੇ ਔਰ ਜਿਹੜੇ ਬਾਕੀ ਦੇ ਟੁਕੜੇ ਸੀਗੇ ਉਹ ਪਲਾਟ ਦੇ ਵਿੱਚ ਰੱਖੇ ਔਰ ਜਿਹੜੇ ਥੋੜੇ ਟੁਕੜੇ ਬਚਦੇ ਸੀਗੇ, ਮਤਲਬ ਯਾਨੀ ਕਿ ਇਹਦਾ ਧੜ ਜਿਹੜਾ ਸੀਗਾ ਉਹ ਧੜ ਉਸਨੇ ਸੜਕ ਦੇ ਕਿਨਾਰੇ ਰਿਹਾ, ਜਿਸ ਤੋਂ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ, ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ? ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਹੈ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ ਨੂੰ। ਦੋਸਤ ਸ਼ੇਰਾ ਨੇ ਉਸ ਨੂੰ ਆਰੀ ਦੇ ਨਾਲ ਵੱਢਿਆ। ਵੱਡਾ ਖੁਲਾਸਾ ਹੋਇਆ ਇਸ ਕਤਲ ਮਾਮਲੇ ਦੇ ਵਿੱਚ। ਦਰਅਸਲ ਇਹ ਮੁੰਡਾ ਬੰਬੇ ਰਹਿੰਦਾ ਸੀ, ਜਿਹਦੀ ਤਸਵੀਰ ਲਾਈ ਆ ਦਵਿੰਦਰ। ਕਹਿੰਦੇ ਆ ਵੀ ਆਪਦੇ ਘਰ ਤੋਂ ਇਹ ਆਇਆ ਔਰ ਦੋਸਤ ਦੇ ਘਰ ਆ ਕੇ ਇਹਨੇ ਟੀਕਾ ਲਾ ਲਿਆ ਔਰ ਉਸ ਤੋਂ ਬਾਅਦ ਇਹਦੀ ਮੌਤ ਹੁੰਦੀ ਆ। ਔਰ ਕਹਿੰਦੇ ਕਿ ਹੜਬੜੀ ਦੇ ਵਿੱਚ ਸਾਨੂੰ ਪਤਾ ਨਹੀਂ ਸੀ ਲੱਗਦਾ ਕੀ ਕੀਤਾ ਜਾਵੇ, ਇਸ ਕਰਕੇ ਦੋਸਤ ਨੇ ਆਪਣੀ ਘਰਵਾਲੀ ਦੇ ਨਾਲ ਮਿਲ ਕੇ ਇਸ ਨੂੰ ਜਿਹੜਾ ਦਵਿੰਦਰ ਕੁਮਾਰ ਹੈ, ਜਿਹਦੀ ਉਮਰ 36 ਸਾਲ ਦੱਸੀ ਜਾ ਰਹੀ ਹੈ, ਇਸ ਨੂੰ ਇਹਦੇ 6 ਟੁਕੜੇ ਕੀਤੇ ਔਰ ਬਾਕੀ ਦੇ ਟੁਕੜੇ ਖਾਲੀ ਪਲਾਟ 'ਚ ਸਿੱਟੇ ਆ। ਕਨਵੈਂਟ ਸਕੂਲ ਸਲੇਮ ਟਾਬਰੀ ਦੇ ਕੋਲ ਹੈ, ਜਲੰਧਰ ਬਾਈਪਾਸ ਦੇ ਨੇੜੇ ਏਰੀਆ ਪੈਂਦਾ ਆ ਉੱਥੋਂ। ਔਰ ਉਸ ਤੋਂ ਬਾਅਦ ਜਿਹੜਾ ਬਾਕੀ ਦਾ ਜਿਹੜਾ ਧੜ ਸੀਗਾ ਉਹ ਉੱਥੇ ਰਹਿ ਗਿਆ। ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਬਾਂਹ ਵਾਲਾ ਟੈਟੂ ਦੇਖਿਆ ਉਹਨਾਂ ਨੇ, ਉਹ ਕਹਿੰਦੇ ਕਿ ਇਹ ਬਾਂਹ ਸਾਡੇ ਮੁੰਡੇ ਦੀ ਆ, ਤੇ ਫਿਰ ਪਤਾ ਲੱਗਦਾ ਹੈ ਕਿ ਇਹ ਕਤਲ ਕੀਤਾ ਗਿਆ ਆ। ਔਰ ਫਿਲਹਾਲ ਹੁਣ ਇਹਦੇ 'ਚ ਗੁੱਥੀ ਕੁਝ ਹੋ ਰਹੀ ਆ, ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਵੀ ਕਿਵੇਂ ਕਿਸ ਤਰੀਕੇ ਨਾਲ ਹੋਏਗਾ। ਪਰ ਦਵਿੰਦਰ ਕਤਲ ਮਾਮਲੇ ਦੇ ਵਿੱਚ, ਲੁਧਿਆਣਾ ਸਲੇਮ ਟਾਬਰੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ। ਦੋਸਤ ਦੀ ਵੱਡੀ ਸਟੇਟਮੈਂਟ ਸਾਹਮਣੇ ਆਈ ਆ। ਉਹ ਕਹਿੰਦਾ ਆ ਕਿ ਇਹਨੇ ਟੀਕਾ ਲਾਇਆ ਨਸ਼ੇ ਦਾ, ਇਹਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਉਸਨੇ ਆਰੀ ਦੇ ਨਾਲ ਇਸ ਨੂੰ ਵੱਢਿਆ, ਇਹਦੇ 6 ਟੁਕੜੇ ਕੀਤੇ ਔਰ ਜਿਹੜੇ ਬਾਕੀ ਦੇ ਟੁਕੜੇ ਸੀਗੇ ਉਹ ਪਲਾਟ ਦੇ ਵਿੱਚ ਰੱਖੇ ਔਰ ਜਿਹੜੇ ਥੋੜੇ ਟੁਕੜੇ ਬਚਦੇ ਸੀਗੇ, ਮਤਲਬ ਯਾਨੀ ਕਿ ਇਹਦਾ ਧੜ ਜਿਹੜਾ ਸੀਗਾ ਉਹ ਧੜ ਉਸਨੇ ਸੜਕ ਦੇ ਕਿਨਾਰੇ ਰਿਹਾ, ਜਿਸ ਤੋਂ ਬਾਅਦ ਸਾਰਾ ਕੁਝ ਹੋ ਗਿਆ। ਫਿਲਹਾਲ ਪੁਲਿਸ ਨੇ ਉਹ ਏਰੀਆ ਪੂਰੀ ਤਰੀਕੇ ਨਾਲ ਸੀਲ ਕਰ ਦਿੱਤਾ ਹੈ, ਅਗਲੀ ਕਾਰਵਾਈ ਕਰ ਰਹੀ ਹੈ। ਵੱਡੀ ਖਬਰ ਹੈ ਔਰ ਇਹ ਸਲੇਮ ਟਾਬਰੀ ਜਿਹੜਾ ਲੁਧਿਆਣੇ ਵਾਲਾ ਮਰਡਰ ਹੈ, ਉਹਦੇ ਵਿੱਚ ਵੱਡਾ ਖੁਲਾਸਾ ਹੋਇਆ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਦੋਸਤ ਨੇ ਉਹ ਰਾਜ ਲੁਕਾਉਣ ਦੇ ਲਈ ਇਹ ਸਾਰਾ ਕੁਝ ਕੀਤਾ। ਪਰ ਪਤਾ ਨਹੀਂ ਕਿੱਥੋਂ ਤੱਕ ਸਹੀ ਹੈ ਕਿ ਗਲਤ ਹੈ, ਪਰ ਇਹ ਸਟੇਟਮੈਂਟ ਜਿਹੜੀ ਹੈ ਕਿ ਉਹਨੇ ਟੀਕਾ ਲਾ ਲਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਗਈ ਹੈ, ਇਹ ਹੈ ਲੱਗਦਾ ਕਿ ਬਹੁਤ ਹਾਸੋਹੀਣੀ ਆ ਕਿ ਕਿੱਦਾਂ ਕੋਈ ਇਸ ਤਰੀਕੇ ਨਾਲ ਕਰ ਸਕਦਾ। ਜੋ ਮਰ ਹੀ ਗਿਆ ਆ ਤਾਂ ਉਸ ਦੇ ਨਾਲ ਉਸ ਦਾ ਇਹ ਹਸ਼ਰ ਕਰਨ ਦਾ ਮਤਲਬ ਹੀ ਕੀ ਸੀਗਾ। ਫਿਲਹਾਲ ਲੁਧਿਆਣਾ ਕਤਲ ਮਾਮਲੇ ਦੇ ਵਿੱਚ ਹੁਣ ਇਹ ਵੱਡੀ ਜਿਹੜੀ ਇੱਕ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਦਵਿੰਦਰ ਦਾ ਕਤਲ ਪਹਿਲਾਂ, ਮਤਲਬ ਅਸੀਂ ਕਤਲ ਨਹੀਂ ਕੀਤਾ, ਉਹਦੀ ਮੌਤ ਟੀਕਾ ਲਾਉਣ ਨਾਲ ਹੋਈ ਆ। ਅਸੀਂ ਸਿਰਫ ਇਹ ਕੀਤਾ ਕਿ ਉਸ ਤੋਂ ਬਾਅਦ ਉਹਦੇ 6 ਟੁਕੜੇ ਕੀਤੇ ਆ, ਉਸ ਨੂੰ ਪਲਾਟ 'ਚ ਸਿੱਟਿਆ, ਉਹਦਾ ਧੜ ਜਿਹੜਾ ਆ ਉਹ ਬਾਲਟੀ ਜਿਹੜੀ ਲੱਗ ਰਹੀ ਹੈ ਜਾਂ ਟੱਪ ਲੱਗ ਰਿਹਾ ਉਹਦੇ ਵਿੱਚ ਪਾਇਆ ਸੀ। ਔਰ ਇਹ ਤਸਵੀਰ ਜਿਹੜੀ ਹੈ ਇਸਨੇ ਕੱਲ ਦਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਕੱਲ ਦੋ ਵੱਡੀਆਂ ਵਾਰਦਾਤਾਂ ਹੋਈਆਂ। ਇੱਕ ਤਾਂ ਫਿਰੋਜ਼ਪੁਰ, ਜਿੱਥੇ ਫਾਈਨਾਂਸਰ ਜਿਹੜਾ ਸੀ, ਸਲੂਨ ਮਾਲਕ ਸੀਗਾ, ਉਹਨੇ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਨੂੰ ਗੋਲੀ ਮਾਰੀ, ਆਪ ਨੂੰ ਗੋਲੀ ਮਾਰੀ, ਆਪਦੀ ਘਰ ਵਾਲੀ ਨੂੰ ਗੋਲੀ ਮਾਰੀ ਤੇ ਬੈੱਡਰੂਮ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲੀਆਂ। ਇੱਕ ਤੇ ਉਹ ਕਤਲ ਹੋਇਆ ਔਰ ਦੂਸਰੇ ਬੰਨੇ ਇਹ ਵੱਡੀ ਵਾਰਦਾਤ ਸੀਗੀ ਕਿ ਇੱਕ ਮੁੰਡਾ ਨੌਜਵਾਨ ਹੈ, ਉਹਦੇ 6 ਟੁਕੜੇ, ਉਹਦਾ ਧੜ ਬਾਲਟੀ 'ਚ ਮਿਲ ਰਿਹਾ ਆ ਔਰ ਇਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪਰ ਹੁਣ ਇਸ ਕਤਲ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਆ। ਦੋਸਤ ਕਹਿੰਦਾ ਵੀ ਮੈਨੂੰ ਮਿਲਣ ਜ਼ਰੂਰ ਆਇਆ ਸੀਗਾ, ਪਰ ਇਹ ਨਸ਼ੇ ਦਾ ਆਦੀ ਸੀ, ਇਹਨੇ ਆ ਕੇ ਟੀਕਾ ਲਾਇਆ ਔਰ ਉਸ ਤੋਂ ਬਾਅਦ ਇਹ ਮਰ ਗਿਆ ਔਰ ਅਸੀਂ ਡਰਦਿਆਂ ਨੇ ਜਿਹੜਾ ਆ ਇਹਦੇ 6 ਟੁਕੜੇ ਕੀਤੇ, ਆਰੀ ਨਾਲ ਵੱਢਿਆ ਤੇ ਇਸ ਦੀ ਜਿਹੜੀ ਬਾਡੀ ਆ ਉਹਨੂੰ ਡਿਸਪੋਜ਼ ਆਫ ਕਰਨ ਦੇ ਲਈ ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਉਹਨੇ ਇਹ ਸਾਰਾ ਕੁਝ ਕੀਤਾ। ਘਰ ਵਾਲੀ ਦੇ ਨੂੰ ਡਿਸਪੋਜ਼ ਆਫ ਕਰਨ ਦੇ ਲਈ ਜਿਹੜਾ ਆ, ਮਾਫ ਕਰਨਾ, ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਲਈ ਘਰ ਵਾਲੀ ਨੂੰ ਸਾਥ ਲਿਆ ਤੇ ਉਸ ਤੋਂ ਬਾਅਦ ਇਹ ਸਭ ਕੁਝ ਕੀਤਾ। ਬਹੁਤ ਵੱਡੀ ਅਪਡੇਟ ਇਸ ਮਾਮਲੇ 'ਚ ਆਈ ਹੈ। ਦੋਸਤ ਕਹਿੰਦਾ ਕਤਲ ਪਹਿਲਾਂ ਹੀ ਹੋ ਗਿਆ ਸੀਗਾ, ਅਸੀਂ ਸਿਰਫ ਵੱਢਿਆ ਉਹਨੂੰ ਕਿਉਂਕਿ ਉਹ ਟੀਕਾ ਲਾ ਕੇ ਮਰ ਗਿਆ ਸੀਗਾ। ਲੁਕਾਉਣ ਦੇ ਕਰਕੇ ਜਿਹੜਾ ਆ ਕਹਿੰਦਾ ਕਿ ਅਸੀਂ ਆਰੀ ਦੇ ਨਾਲ ਵੱਢਿਆ, ਆਪਦੀ ਘਰ ਵਾਲੀ ਦੇ ਨਾਲ ਮਿਲ ਕੇ ਆਪਦੇ ਦੋਸਤ।